ਦਾ ਫੋਨ ਆਇਆ ਜੀ, ਕਹਿੰਦੇ ਆਪਾਂ ਗੁਰਮਤਿ ਕਲਾਸਾਂ ਲਾਈਏ, ਬੱਚਿਆਂ ਦੀਆਂ ਹੁਣ ਛੁੱਟੀਆਂ। ਵੀਰ ਮੇਰੇ, ਪਰ ਮੈਂ ਵੀਰ ਨੂੰ ਸਵਾਲ ਕੀਤਾ, ਵੀਰਾ ਜਿਹੜੀ ਗੁਰਮਤਿ ਦੀ ਲੋੜ ਹੈ ਉਹ ਸਾਡੇ ਪ੍ਰਬੰਧਕਾਂ ਨੂੰ ਜ਼ਿਆਦਾ ਲੋੜ ਹੈ, ਸਾਡੇ ਆਗੂਆਂ ਨੂੰ ਜ਼ਿਆਦਾ ਲੋੜ ਹੈ, ਕਿਉਂਕਿ ਬੱਚਿਆਂ ਨੂੰ ਤਾਂ ਆਪਾਂ ਜਿੱਥੇ ਕਹਾਂਗੇ ਉੱਥੇ ਆ ਜਾਂਦੇ, ਬੱਚੇ ਮੁੜ ਆਉਣੇ ਆ। ਪਰ ਜਿਹੜੇ ਸਾਡੇ ਗੁਰਮਤਿ ਦੇ ਪ੍ਰਬੰਧਕ ਨੇ, ਗੁਰਦੁਆਰਿਆਂ ਦੇ ਆਗੂ ਨੇ ਸਾਡੇ ਪੰਥ ਦੇ, ਉਹ ਗੁਰਮਤਿ ਤੋਂ ਬਿਲਕੁਲ ਕੋਰੇ ਆ। ਤੁਸੀਂ ਵੇਖਿਓ, ਤੁਸੀਂ ਪਿੰਡਾਂ ਜਾਂਦੇ ਹੋ ਸਾਰੇ, ਜਿੰਨੇ ਮੇਰੇ ਵੀਰ ਪ੍ਰਚਾਰਕ ਨੇ ਉਹਨਾਂ ਨੂੰ ਇਹ ਗੱਲਾਂ ਦੀ ਮੁਸ਼ਕਲਾਂ ਬੜੀਆਂ ਆਉਂਦੀਆਂ। ਉਹ ਹੁੱਬ ਕੇ ਕਹਿਣਗੇ ਅਖਬਾਰਾਂ 'ਚ ਬਾਹਾਂ ਮਾਰਾਂ ਮਾਰ ਮਾਰ ਕੇ ਉੱਚੀਆਂ ਉੱਚੀਆਂ, ਅਸੀਂ ਮੀਰੀ ਪੀਰੀ ਦੇ ਮਾਲਕ ਹਾਂ, ਮੀਰੀ ਪੀਰੀ ਦੇ, ਪਰ ਗੁਰਦੁਆਰੇ ਵਿੱਚ ਮੀਰੀ ਦੀ ਗੱਲ ਨਹੀਂ ਕਰ ਸਕਦੇ, ਮਾਲਕ ਜ਼ਰੂਰ। ਇਸ ਕਰਕੇ ਜਿਹੜੀ ਸੰਥਿਆ ਦੀ ਗੁਰਮਤਿ ਦੀ ਲੋੜ ਹੈ ਉਹ ਸਾਡੇ ਆਗੂਆਂ ਨੂੰ।